ਉਹ ਜਿਹੜੇ ਉਹ ਚੁੱਪਚਾਪ ਇੱਕ ਪੋਸਟ ਪਾ ਦਿੰਦੇ ਨੇ ਵੀ ਫਲਾਣਾ ਕ੍ਰਾਂਤੀਕਾਰੀ ਇੱਦਾਂ ਕਰ ਰਿਹਾ ਜਾਂ ਫਲਾਣਾ ਪੱਤਰਕਾਰ ਪੈਸੇ ਲੈ ਰਿਹਾ ਜਾਂ 12,000 ਰੁਪਏ 'ਚ ਫਲਾਣਾ ਹੋ ਗਿਆ, ਇੰਗਲਿਸ਼ ਬੋਲਦਾ ਵਧੀਆ ਜਾਂ ਘਟੀਆ ਇੰਗਲਿਸ਼ ਬੋਲਦਾ। ਕ੍ਰਾਂਤੀ ਜਿਸ ਦਿਨ ਆਈ ਤਾਂ ਤੁਹਾਨੂੰ ਦਿਨੇ ਤਾਰੇ ਦਿਖਾ ਦੇਵੇਗੀ। ਬੰਦੂਕਾਂ ਵਾਲਿਓ, ਜਾਂ ਤਾਂ ਬੰਦੂਕ ਦਾ ਮੂੰਹ ਦੁਸ਼ਮਣ ਵੱਲ ਕਰ ਦਿਓ ਜਾਂ ਬੰਦੂਕ ਦਾ ਮੂੰਹ ਆਪਣੇ ਵੱਲ ਕਰਕੇ ਘੋੜਾ ਦੱਬ ਦਿਓ। ਇਹ ਜਿਹੜੀ ਲਾਈਨ ਹੈ, ਜਿਹਦੇ ਚਪੇੜ ਵਾਂਗੂ ਵੱਜਣੀ, ਆਪੇ ਵੱਜ ਜਾਣੀ ਹੈ। ਤਾਂ ਮੇਨ ਮੈਂ ਮੁੱਦੇ ਤੇ ਆਉਣਾ ਕਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Punjab Prime Tv ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼। ਇਸ ਵਕਤ ਮੈਂ ਤੁਹਾਡੇ ਮੂਹਰੇ ਇੱਕ ਮੁੱਦੇ ਨੂੰ ਲੈ ਕੇ ਆਇਆ ਵਾਂ। ਮੁੱਦਾ ਕੀ ਹੈ? ਮੁੱਦਾ ਇੱਕ ਹੈ ਜਿਹੜਾ ਫੇਸਬੁੱਕ ਦੇ ਉੱਤੇ ਇੱਕ ਵਾਰ ਚੱਲ ਰਿਹਾ ਪਿਆ। ਵਾਰ ਕਿਹੜਾ ਹੈ? ਉਹ ਗੁੰਮਨਾਮੀ ਦੇ ਦੁਨੀਆ ਦੇ ਬੇਨਾਮ ਬਾਦਸ਼ਾਹ ਨੇ, ਉਹ ਜਿਹੜੇ ਉਹ ਚੁੱਪਚਾਪ ਇੱਕ ਪੋਸਟ ਪਾ ਦਿੰਦੇ ਨੇ ਵੀ ਫਲਾਣਾ ਕ੍ਰਾਂਤੀਕਾਰੀ ਇੱਦਾਂ ਕਰ ਰਿਹਾ ਜਾਂ ਫਲਾਣਾ ਪੱਤਰਕਾਰ ਪੈਸੇ ਲੈ ਰਿਹਾ ਜਾਂ 12,000 ਰੁਪਏ 'ਚ ਫਲਾਣਾ ਹੋ ਗਿਆ, ਇੰਗਲਿਸ਼ ਬੋਲਦਾ ਵਧੀਆ ਜਾਂ ਘਟੀਆ ਇੰਗਲਿਸ਼ ਬੋਲਦਾ। ਤਾਂ ਉਹਨਾਂ ਦੇ ਲਈ ਆਹ ਸੈਸ਼ਨ ਦੀ ਸ਼ੁਰੂਆਤ ਇੱਕ ਸ਼ਾਇਰੀ ਤੋਂ ਕਰੂੰਗਾ ਮੈਂ, ਇੱਕ ਲਾਈਨ ਤੋਂ ਕਰੂੰਗਾ, ਪੋਇਟਰੀ ਹੈ ਅਵਤਾਰ ਸਿੰਘ ਪਾਸ਼, ਅਵਤਾਰ ਸਿੰਘ ਸੰਧੂ ਉਰਫ ਪਾਸ਼। ਉਹ ਲਾਈਨ ਹੈ ਕਿ ਮਸ਼ੂਕਾਂ ਨੂੰ ਖੱਤ ਲਿਖਣ ਵਾਲਿਓ, ਰੰਨਾਂ ਦੇ ਲੱਕ ਮਿਣਨ ਵਾਲਿਓ, ਜੇ ਤੁਹਾਡੀ ਕਲਮ ਦੀ ਨੋਕ ਬਾਂਝ ਹੈ ਤਾਂ ਕਾਗਜ਼ਾਂ ਦਾ ਗਰਭਪਾਤ ਨਾ ਕਰੋ। ਮਸ਼ੂਕਾਂ ਨੂੰ ਖੱਤ ਲਿਖਣ ਵਾਲਿਓ, ਚੰਨ ਵੱਲ ਵੇਖ ਕੇ ਕ੍ਰਾਂਤੀ ਲਿਆਉਣ ਦਾ ਦਾਅਵਾ ਕਰਨ ਵਾਲਿਓ, ਜੇ ਤੁਹਾਡੀ ਕਲਮ ਦੀ ਨੋਕ ਬਾਂਝ ਹੈ ਤਾਂ ਕਾਗਜ਼ਾਂ ਦਾ ਗਰਭਪਾਤ ਨਾ ਕਰੋ। ਚੰਨ ਵੱਲ ਵੇਖ ਕੇ ਕ੍ਰਾਂਤੀ ਲਿਆਉਣ ਦੀ ਨਸੀਹਤਾਂ ਦੇਣ ਵਾਲਿਓ, ਕ੍ਰਾਂਤੀ ਜਿਸ ਦਿਨ ਆਈ ਤਾਂ ਤੁਹਾਨੂੰ ਦਿਨੇ ਤਾਰੇ ਦਿਖਾ ਦੇਵੇਗੀ। ਬੰਦੂਕਾਂ ਵਾਲਿਓ, ਜਾਂ ਤਾਂ ਬੰਦੂਕ ਦਾ ਮੂੰਹ ਦੁਸ਼ਮਣ ਵੱਲ ਕਰ ਦਿਓ ਜਾਂ ਬੰਦੂਕ ਦਾ ਮੂੰਹ ਆਪਣੇ ਵੱਲ ਕਰਕੇ ਘੋੜਾ ਦੱਬ ਦਿਓ। ਮਸ਼ੂਕਾਂ ਨੂੰ ਖੱਤ ਲਿਖਣ ਵਾਲਿਓ, ਇਹ ਜਿਹੜੀ ਲਾਈਨ ਹੈ ਜਿਹਦੇ ਚਪੇੜ ਵਾਂਗੂ ਵੱਜਣੀ, ਆਪੇ ਵੱਜ ਜਾਣੀ ਹੈ। ਤਾਂ ਮੇਨ ਮੈਂ ਮੁੱਦੇ ਤੇ ਆਉਣਾ ਕਿ ਇੱਕ ਕਮੈਂਟਰੀ ਬੜੀ ਚੱਲੀ ਹੋਈ ਹੈ ਕਿਸੇ ਡਿਜ਼ਾਈਨਰ ਪੱਤਰਕਾਰਾਂ ਦੇ ਖਿਲਾਫ। ਉਹ ਪੈਸੇ ਵੀ ਲੈ ਚੁੱਕੇ ਨੇ ਬੱਸਾਂ ਵਾਲਿਆਂ ਤੋਂ ਤੇ ਉਹ ਆਪਣਾ ਪੱਤਰਕਾਰੀ ਦਾ ਟੈਗ ਵੀ ਨਹੀਂ ਹਟਵਾ ਰਹੇ। ਤਾਂ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਪੱਤਰਕਾਰ ਪੈਸੇ ਲੈ ਰਹੇ ਬੱਸਾਂ ਵਾਲਿਆਂ ਤੋਂ, ਉਹਨਾਂ ਨੂੰ ਦੱਸੋ ਔਰ ਸਾਹਮਣੇ ਆਓ ਖੁੱਲ੍ਹ ਕੇ, ਉਹਨਾਂ ਦੇ ਨਾਮ ਲਓ। ਬਿਲਕੁਲ Punjabprimetv ਉਹਨਾਂ ਦਾ ਪਰਦਾਫਾਸ਼ ਕਰੇਗਾ। ਤਾਂ ਇਹੀ ਗੱਲ ਹੈ ਕਿ ਗੱਲ ਘੁਮਾ ਫਿਰਾ ਕੇ ਨਾ ਕਰੋ, ਇੱਕਦਮ ਤੜਾਕ ਮੂੰਹ ਤੇ ਕਹੋ ਕਿ ਵੀ ਆਹ ਫਲਾਨਾ ਪੱਤਰਕਾਰ ਫਲਾਨੇ ਤੋਂ ਇੰਨੇ ਇੰਨੇ ਰੁਪਏ ਲੈ ਕੇ ਆਇਆ ਹੈ। ਤਾਂ ਦੋਸਤੋ, ਐਦਾਂ ਦੀਆਂ ਹੋਰ ਤੁਹਾਨੂੰ ਰਿਐਲਿਟੀ ਸੱਚੀਆਂ ਖਬਰਾਂ ਦੇਖਣ ਦੇ ਲਈ Punjabprimetv ਨੂੰ ਲਾਈਕ ਕਰੋ, ਫੋਲੋ ਕਰੋ, ਸਬਸਕ੍ਰਾਈਬ ਕਰੋ। ਤੇ ਦੋਸਤੋ, ਤੁਸੀਂ ਜੁੜੇ ਰਹੋ Punjabprimetv ਦੇ ਨਾਲ, ਐਦਾਂ ਦੀਆਂ ਖਬਰਾਂ ਦੇ ਲਈ ਸਾਡਾ ਸਾਥ ਦਿਓ, ਕਿਉਂਕਿ ਤੁਹਾਡੇ ਸਾਥ ਦੀ ਬਹੁਤ ਸਾਨੂੰ ਲੋੜ ਹੈ। ਕਿਉਂਕਿ ਐਦਾਂ ਦੇ ਗੁੰਮਨਾਮੀ ਦੇ ਦੁਨੀਆ ਦੇ ਬੇਨਾਮ ਬਾਦਸ਼ਾਹ ਪੱਤਰਕਾਰਾਂ ਤੇ ਬੜੇ ਤੋਹਮਤ ਲਾਉਂਦੇ ਨੇ। ਇਹ ਨਹੀਂ ਕਹਿੰਦਾ ਵੀ ਤੁਸੀਂ ਝੂਠਿਆਂ ਤੇ ਤੋਹਮਤ ਨਾ ਲਾਓ, ਤੋਹਮਤ ਲਾਓ, ਪਰ ਜਿਹੜੇ ਝੂਠੇ ਨੇ ਉਹਨਾਂ ਦਾ ਨਾਮ ਲੈ ਕੇ ਵੀ ਟੈਗ ਕਰੋ। ਬਹੁਤ ਬਹੁਤ ਧੰਨਵਾਦ।